ਰੂਹ ਦੇ ਨਾਲ, ਪੂਰੇ ਮਨ ਦੇ ਨਾਲ ਆਪਣੇ ਪਰਮੇਸ਼ਵਰ ਦੀ ਬੰਦਗੀ ਕਰਨ, ਦਿਲ ਤੋਂ ਬੰਦਗੀ ਕਰਨ, ਦਿਲ ਤੋਂ ਉਹਦੀ ਹਜ਼ੂਰੀ ਮਹਿਸੂਸ ਕਰਨ। ਲਾਈਟ ਬੰਦ ਹੋ ਜਾਵੇ, ਪੱਖੇ ਬੰਦ ਹੋ ਜਾਣ ਤੇ ਤੁਹਾਨੂੰ ਪਤਾ ਲੱਗਣਾ ਹੈ, ਤੁਹਾਨੂੰ ਮਹਿਸੂਸ ਹੋ ਜਾਣਾ ਹੈ, ਗਰਮੀ ਮਹਿਸੂਸ ਹੋ ਜਾਏਗੀ। ਤੇ ਜਦੋਂ ਫਿਰ ਬੰਦ ਹੋ ਜਾਣ ਪੰਜ ਮਿੰਟ ਲਈ ਤੇ ਫਿਰ ਪੱਖੇ ਸਾਡੀ, ਤੁਹਾਨੂੰ ਪਤਾ ਲੱਗਣਾ ਕਿ ਹਵਾ ਲੱਗ ਰਹੀ ਹੈ, ਇਹਦੇ ਨਾਲ ਥੋੜਾ ਠੀਕ ਮਾਹੌਲ ਹੋ ਗਿਆ ਹੈ, ਗਰਮੀ ਘਟ ਗਈ ਹੈ, ਹਵਾ ਮਹਿਸੂਸ ਹੁੰਦੀ ਹੈ, ਸਰੀਰ ਨੂੰ ਪਤਾ ਲੱਗਦਾ ਕਿ ਹਵਾ ਆ ਰਹੀ ਹੈ। ਬਾਈਬਲ ਵਿੱਚ ਲਿਖਿਆ ਆ, ਤੁਹਾਡੀ ਇਬਾਦਤ, ਤੁਹਾਡੀ ਬੰਦਗੀ, ਤੁਹਾਡੀ ਦੁਆ, ਤੁਹਾਡਾ ਪ੍ਰਭੂ ਦੇ ਵਿੱਚ, ਪ੍ਰਭੂ ਦੇ ਅੱਗੇ ਬੈਠ ਕੇ ਬੰਦਗੀ ਕਰਨਾ ਇਦਾਂ ਦਾ ਹੋਵੇ, ਦਿਲ ਦੇ ਨਾਲ ਹੋਵੇ। ਕਿੱਦਾਂ ਬੰਦਗੀ ਹੋਵੇ? ਦਿਲ ਦੇ ਨਾਲ। ਬੋਲੇ ਹਾਲੇਲੂਇਆ। ਸੱਚੇ ਭਗਤ ਆਤਮਾ ਦੇ ਨਾਲ, ਰੂਹ ਦੇ ਨਾਲ ਬੈਠਣਗੇ। ਜਦੋਂ ਸੱਚੇ ਭਗਤ ਰੂਹ ਦੇ ਨਾਲ ਬੈਠਣਗੇ, ਸਹੀ ਤਰ੍ਹਾਂ ਬੈਠਣਗੇ, ਜਦੋਂ ਪ੍ਰਭੂ ਦੇ ਨਾਲ ਮਿਲੇ ਹੋਏ ਹੋਣਗੇ, ਆਪਣੇ ਆਪ ਨੂੰ ਮਹਿਸੂਸ ਕਰਦੇ ਹੋਣਗੇ, ਪ੍ਰਭੂ ਨੂੰ ਮਹਿਸੂਸ ਕਰਦੇ ਹੋਣਗੇ ਕਿ ਮੈਂ ਪਰਮੇਸ਼ਵਰ ਦੀ ਹਜ਼ੂਰੀ ਦੇ ਅੰਦਰ ਆ, ਪ੍ਰਭੂ ਦੀ ਹਜ਼ੂਰੀ ਦੇ ਅੰਦਰ ਆ। ਜਿਹੜੇ ਲੋਕ ਐਸਾ ਕਰਨਗੇ, ਇਸ ਤਰ੍ਹਾਂ ਦੀ ਬੰਦਗੀ ਹੋਵੇਗੀ, ਉਹਨਾਂ ਨੂੰ ਖੁਦਾ ਬੰਦਗੀ ਵਾਲਿਆਂ ਨੂੰ ਚਾਹੁੰਦਾ ਹੈ, ਉਹਨਾਂ ਨੂੰ ਮਨਜ਼ੂਰ ਕਰਦਾ ਹੈ। ਆਪਾਂ ਬਹੁਤ ਚਿਰ ਬੰਦਗੀ ਦੇ ਵਿੱਚ ਬੈਠੇ ਰਹੀਏ, ਸਾਡਾ ਦਿਲ ਨਾ ਲੱਗੇ, ਸਾਡਾ ਮਨ ਘਰ ਹੋਵੇ, ਬਾਹਰ ਹੋਵੇ, ਇੱਧਰ ਉੱਧਰ ਸੱਜੇ ਖੱਬੇ ਹੋਵੇ, ਖੁਦਾ ਨਹੀਂ ਚਾਹੁੰਦਾ, ਸਾਨੂੰ ਨਹੀਂ ਪ੍ਰਭੂ ਚਾਹੁੰਦਾ। ਪਰਮੇਸ਼ਵਰ ਕਿਸ ਤਰ੍ਹਾਂ ਚਾਹੁੰਦਾ ਆ? ਪ੍ਰਭੂ ਚਾਹੁੰਦਾ ਆ ਕਿ ਜਿਹੜੀ ਬੰਦਗੀ ਜਦੋਂ ਸਾਡੀ ਹੋਵੇ, ਉਹ ਪੂਰੇ ਦਿਲ ਦੇ ਨਾਲ ਹੋਵੇ, ਦਿਲ ਲੱਗਾ ਹੋਵੇ, ਰੂਹ ਦੇ ਨਾਲ ਹੋਵੇ, ਸਾਨੂੰ ਪਤਾ ਲੱਗਣ ਡਿਆ ਹੋਵੇ। ਕਈ ਲੋਕ ਇਸੇ ਕਰਕੇ ਖੁਦਾ ਦੇ ਦਾਸ ਨੇ ਕਿਹਾ ਕਰੰਥੀਆਂ ਦੀ ਪੱਤਰੀ ਦੇ ਵਿੱਚ ਕਿ ਮੈਂ ਕਿੱਦਾਂ ਬੰਦਗੀ ਕਰਾਂਗਾ, ਮੈਂ ਕਿਵੇਂ ਦੀ ਬੰਦਗੀ ਕਰਾਂ। ਔਰ ਕਈ ਲੋਕ ਇਸ ਗੱਲ ਨੂੰ ਜਾਣਦੇ ਨਹੀਂ ਕਿ ਸਾਡੀ ਇਬਾਦਤ ਕਿਸ ਤਰ੍ਹਾਂ ਦੀ ਹੋਵੇ। ਸਾਡੀ ਇਬਾਦਤ ਕਿਵੇਂ ਦੀ ਹੋਵੇ? ਸਾਨੂੰ ਪ੍ਰਭੂ ਦੇ ਵਿੱਚ। ਇਸੇ ਕਰਕੇ ਖੁਦਾ ਦਾ ਦਾਸ ਕਹਿੰਦਾ ਆ ਕਿ ਮੈਂ ਆਤਮਾ ਨਾਲ ਵੀ ਤੇ ਬੁੱਧ ਨਾਲ ਵੀ ਪਰਮੇਸ਼ਵਰ ਦੀ ਮਹਿਮਾ ਕਰਾਂਗਾ। ਬੋਲੇ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਪਹਿਲਾ ਕੁਰਿੰਥੀਓ ਚੌਦਾਂ ਅਧਿਆਇ ਪੰਦਰਾਂ ਵਚਨ ਪੜੋ, ਧਿਆਨ ਨਾਲ ਸੁਣਾਂਗੇ। ਫੇਰ ਗੱਲ ਕੀ ਆ ਬੰਦਗੀ ਦੀ? ਮੈਂ ਆਤਮਾ ਨਾਲ ਪ੍ਰਾਰਥਨਾ ਕਰਾਂਗਾ। ਕਿੱਦਾਂ ਪ੍ਰਾਰਥਨਾ ਕਰਾਂਗਾ? ਆਤਮਾ ਨਾਲ ਵੀ ਤੇ ਸਮਝ ਵੀ ਮੈਨੂੰ ਹੋਵੇਗੀ। ਹਾਂਜੀ, ਬੋਲੇ ਹਾਲੇਲੂਇਆ। ਸਾਨੂੰ ਸਮਝ ਵੀ ਹੋਵੇ ਆਤਮਾ ਦੇ ਨਾਲ ਵੀ ਤੇ ਸਮਝ ਦੇ ਨਾਲ ਵੀ। ਸਾਨੂੰ ਅਸੀਂ ਸਮਝਦੇ ਹੋਈਏ, ਅਸੀਂ ਰੂਹ ਦੇ ਵਿੱਚ ਹੋਈਏ ਤੇ ਸਾਨੂੰ ਪਤਾ ਲੱਗਦਾ ਹੋਵੇ ਵੀ ਸਾਡਾ ਪਰਮੇਸ਼ਵਰ ਸਾਡੀ ਆਵਾਜ਼ ਸੁਣ ਰਿਹਾ ਆ। ਅਸੀਂ ਸੱਜੇ ਖੱਬੇ ਨਾ ਧਿਆਨ ਦਈਏ। ਇਸੇ ਕਰਕੇ ਖੁਦਾ ਦਾ ਦਾਸ ਪੌਲੁਸ ਰਸੂਲ ਕਹਿੰਦਾ ਆ ਕਿ ਮੈਂ ਸਾਰੇ ਸਾਰੇ ਆਪਣੇ ਖਿਆਲਾਂ ਨੂੰ, ਸਾਰੇ ਆਪਣੇ ਧਿਆਨ ਨੂੰ ਬੰਨ ਲੈਂਦਾ ਆ। ਕੀ ਕਰ ਲੈਂਦਾ ਆ? ਬੰਨਣਾ ਆ। ਜਿਹੜੇ ਮੇਰੇ ਖਿਆਲ ਜੀਵਨ ਚ ਆਉਂਦੇ ਆ, ਜਦੋਂ ਅਸੀਂ ਇਬਾਦਤ ਕਰੀਏ, ਆਪਣੇ ਜੀਵਨ ਚ ਖਿਆਲ ਜਿਹੜੇ ਆ ਇਹਨਾਂ ਨੂੰ ਬੰਨਣਾ। ਬੋਲੋ, ਆਪਣੇ ਖਿਆਲਾਂ ਨੂੰ ਕੀ ਕਰਨਾ ਆ? ਬੰਨਣਾ। ਤੇ ਜੇ ਅਸੀਂ ਬੰਨ ਦੇਣੀ, ਤਾਰੀਫ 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 ਕਰੀ ਜਾਂਦੇ ਤੇ ਮਨ ਸਾਡਾ ਕਿਤੇ ਹੋਵੇ, ਦਿਲ ਸੁੱਤਾ, ਮੂੰਹ ਤਾਰੀਫ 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 ਕਰਦਾ ਹੋਵੇ। ਮੈਂ ਮੂੰਹ ਦੇ ਨਾਲ ਵੀ ਤੇ ਦਿਲ ਨਾਲ ਵੀ, ਕਹਿੰਦਾ ਮੈਂ ਆਤਮਾ ਨਾਲ ਵੀ ਤੇ ਸਮਝ ਨਾਲ ਵੀ ਖੁਦਾ ਦੇ ਅੱਗੇ ਪ੍ਰਾਰਥਨਾ ਕਰਾਂਗਾ। ਬੋਲੇ ਹਾਲੇਲੂਇਆ। ਤੇ ਜੇ ਸਾਡੇ ਅਸੀਂ ਮੂੰਹ ਦੇ ਨਾਲ ਤਾਰੀਫ ਤਾਰੀਫ ਕਰੀ ਜਾਈਏ, ਸ਼ੁਕਰਗੁਜ਼ਾਰੀ ਕਰੀ ਜਾਈਏ, ਤੇ ਮਨ ਜਿਹੜਾ ਸਾਡਾ ਮਨ ਕਿਤੇ ਹੋਰ ਹੋਵੇ, ਤੇ ਇਸੇ ਕਰਕੇ ਕੀ ਕਹਿੰਦਾ ਪ੍ਰਭੂ ਦਾ ਵਚਨ, ਦੂਜਾ ਕੁਰਿੰਥੀਓ ਦਸ ਅਧਿਆਇ ਔਰ ਉਹਦਾ ਪੰਜ ਵਚਨ ਪੜੋ।
ਸੁਣੋ, ਜਦੋਂ ਕਹਿੰਦਾ ਮੈਂ ਬੰਦਗੀ ਕਰਨਾ ਆ, ਜਦੋਂ ਮੈਂ ਪ੍ਰਭੂ ਦੀ ਹਜ਼ੂਰੀ ਵਿੱਚ ਬਹਿੰਦਾ ਆ, ਜਦੋਂ ਮੈਂ ਉਹਦੀ ਹਜ਼ੂਰੀ ਵਿੱਚ ਆ ਗਿਆ, ਤੇ ਪ੍ਰਭੂ ਦਾ ਕਲਾਮ ਕਹਿ ਰਿਹਾ, ਖੁਦਾ ਦਾ ਦਾਸ ਮੈਂ ਵਹਿਮਾਂ ਨੂੰ, ਹਰੇਕ ਉੱਚੀ ਗੱਲ ਨੂੰ ਜਿਹੜੀ ਪਰਮੇਸ਼ਵਰ ਦੇ ਗਿਆਨ ਦੇ ਵਿਰੁੱਧ ਕੀ ਕਰ ਰਹੀ ਹੈ, ਸਿਰ ਚੁੱਕਦੀ ਹੈ, ਅਸੀਂ ਕੀ ਕਰਦੇ ਹਾਂ, ਉਹਨਾਂ ਨੂੰ ਢਾਹ ਦਿੰਦੇ ਹਾਂ। ਬੋਲੇ ਹਾਲੇਲੂਇਆ। ਜਿਹੜੇ ਪਰਮੇਸ਼ਵਰ ਦੇ ਵਿਰੁੱਧ, ਪ੍ਰਭੂ ਦੀ ਬੰਦਗੀ ਦੇ ਵਿਰੁੱਧ ਜਿਹੜੀ ਸਾਡੇ ਜੀਵਨ ਚੋਂ ਗੱਲਾਂ ਉੱਠਦੀਆਂ, ਉਹਨਾਂ ਨੂੰ ਅਸੀਂ ਕੀ ਕਰਦੇ ਹਾਂ, ਢਾਹ ਦਿੰਦੇ ਹਾਂ। ਬੋਲੇ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਕੀ ਕਰਦੇ ਆ ਉਹਨਾਂ ਨੂੰ ਆਪਾਂ ਢਾਹ ਦੇਣੇ ਆ, ਬਣੀਆਂ ਨਹੀਂ ਰਹਿਣ ਦਿੰਦੇ ਕਿ ਸਾਡੇ ਜੀਵਨ 'ਚ ਬਣੀਆਂ ਇਹ ਕੰਧਾਂ ਦੀਵਾਰਾਂ ਵਹਿਮਾਂ ਦੀਆਂ, ਭਰਮਾਂ ਦੀਆਂ, ਪ੍ਰਭੂ ਦਾ ਕੰਮ ਜਿਹੜੇ ਰੋਕਦੀਆਂ, ਇਹਨਾਂ ਨੂੰ ਆਪਾਂ ਬਣੀਆਂ ਰਹਿਣ ਦੀਆਂ ਨਹੀਂ, ਇਹਨਾਂ ਨੂੰ ਆਪਣੇ ਜੀਵਨ ਤੇ ਅੱਗੋਂ ਕੀ ਕਰਨਾ, ਢਾਉਣਾ ਆ। ਤੇ ਢੱਠਦੀਆਂ ਸੌਖੀਆਂ ਨਹੀਂ, ਪੂਰੀ ਲੜਾਈ ਕਰਨੀ ਪੈਂਦੀ ਹੈ। ਬੋਲੇ ਹਾਲੇਲੂਇਆ, ਹਾਲੇਲੂਇਆ। ਜਦੋਂ ਕੋਈ ਚੀਜ਼ ਸਿਰ ਚੁੱਕਦੀ ਹੈ, ਉਹਨੂੰ ਢਾਉਣਾ ਸੌਖਾ ਨਹੀਂ। ਸਾਡੇ ਹਾਲ ਦੇ ਪਿਛਲੀ ਸਾਈਡ ਤੇ ਇੱਕ ਕੰਧ ਦੇ ਵਿੱਚ ਇੱਕ ਦਰਖਤ ਉੱਗਿਆ ਹੋਇਆ, ਉਹਨੂੰ ਬਹੁਤ ਵਾਰੀ ਢਾਈ ਦਾ, ਉਹਨੂੰ ਖਤਮ ਕਰੀਦਾ, ਫੇਰ ਉੱਗਦਾ, ਫੇਰ ਖਤਮ ਕਰੀਦਾ, ਉੱਗਦਾ, ਫੇਰ ਖਤਮ ਕਰੀਦਾ। ਤੇ ਜੇ ਕਹੀਏ ਵੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੇ ਫਿਰ ਉਹ ਬੜਾ ਹੋ ਜਾਏਗਾ ਤੇ ਨੁਕਸਾਨ ਕਰੇਗਾ। ਅੱਜ ਜੀਵਨ ਦੇ ਅੰਦਰ ਪ੍ਰਾਰਥਨਾ ਦੇ ਵਿੱਚ ਰੁਕਾਵਟਾਂ ਆਉਂਦੀਆਂ ਏ, ਬੰਦਗੀ ਬਹਿਣ ਦੇ ਵਿੱਚ ਰੁਕਾਵਟਾਂ ਆਉਂਦੀਆਂ, ਕਈਆਂ ਨੂੰ ਨੀਂਦ ਬੜੀ ਆਉਂਦੀ ਹੈ। ਬੋਲੋ, ਬੰਦਗੀ ਦੇ ਵਿੱਚ ਨੀਂਦ ਆਉਂਦੀ ਹੈ। ਕੋਸ਼ਿਸ਼ ਕਰੋ ਵੀ ਇਹਨੂੰ ਇਹਨੂੰ ਖਤਮ ਕਰਨਾ ਹੈ। ਬੰਦਗੀ ਵਿੱਚ ਦਿਲ ਨਹੀਂ ਲੱਗਦਾ, ਦਿਲ ਸ਼ੈਤਾਨ ਸੱਜੇ ਖੱਬੇ ਖੜਦਾ ਹੈ, ਇਹਨੂੰ ਢਾਉਣਾ ਆ, ਖਤਮ ਕਰਨਾ, ਇਹਨਾਂ ਦੀ ਜੰਗ ਜਿਹੜੀ ਹੈ, ਇਹਦੇ ਨਾਲ ਜੰਗ ਕਰਨੀ ਹੈ। ਬੋਲੇ ਹਾਲੇਲੂਇਆ, ਹਾਲੇਲੂਇਆ। ਆਪਾਂ ਢਾਉਣਾ ਆ, ਇਹਨੂੰ ਖਤਮ ਕਰਨਾ ਆ। ਹਰੇਕ ਜਿਹੜੀ ਗੱਲ ਵਿਰੋਧ ਵਿੱਚ ਉੱਠਦੀ ਹੈ, ਇਹਨੂੰ ਢਾਉਣਾ ਆ, ਖਤਮ ਕਰਨਾ ਆ। ਅੱਗੇ ਪੜ੍ਹੀਏ ਜੀ। ਇਹੀ
ਅਤੇ ਹਰ ਇੱਕ ਖਿਆਲ ਨੂੰ ਬੰਧਨ ਵਿੱਚ ਲੈਂਦੇ ਹਾਂ।
ਹਰ ਖਿਆਲ ਨੂੰ ਕੀ ਕਰਦੇ ਆਪਾਂ?